ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵਾਲਾ ਵਲੌਗ ਵੀ ਤੁਸੀਂ ਦੇਖਿਆ ਤੇ ਹੁਣ ਆਪਣਾ ਇਹ ਅਗਲਾ ਵਲੌਗ ਹੈ। ਅਗਲਾ ਵਲੌਗ ਤੁਸੀਂ ਜਿਵੇਂ ਦੇਖ ਰਹੇ ਹੋ ਅੰਮ੍ਰਿਤਸਰ ਸਾਹਿਬ ਦਾ, ਹਰਮੰਦਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਆਓ ਚੱਲਦੇ ਹਾਂ ਅੱਗੇ। ਸੰਗਤ ਜੀ, ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਅਸੀਂ ਘੁੰਮੇ ਫਿਰੇ, ਉਹ ਘੁੰਮਣ ਫਿਰਨ ਦੀਆਂ ਫੋਟੋਆਂ ਵੀ ਨੇ ਤੇ ਨਾਲ ਹੀ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਚਲੇ ਗਏ। ਅਕਾਲ ਤਖਤ ਸਾਹਿਬ ਤੁਸੀਂ ਦੇਖ ਸਕਦੇ ਹੋ ਤੇ ਇਹ ਰਾਤ ਦਾ ਦ੍ਰਿਸ਼ ਹੈ ਜੀ। ਅਸੀਂ ਸਵੇਰੇ ਮੱਥਾ ਟੇਕਿਆ ਸੀ 4 ਵਜੇ। ਇਹ ਤਸਵੀਰਾਂ ਸਵੇਰੇ 4 ਵਜੇ ਦੀਆਂ ਨੇ ਜੀ। ਸੰਗਤ ਜੀ, ਕਿਆ ਖੂਬ ਨਜ਼ਾਰਾ ਸੀਗਾ ਦੇਖਣ ਵਾਲਾ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸ਼ਾਂਤੀ ਵਾਲਾ ਤੇ ਦਿਲ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਸੀਗਾ। ਉਸ ਤੋਂ ਬਾਅਦ ਅਸੀਂ ਦੇਗ ਕਰਵਾਈ ਜੀ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਰਵਾਨਾ ਹੋ ਗਏ। ਦਰਬਾਰ ਸਾਹਿਬ ਦਾ ਅੰਦਰ ਦਾ ਦ੍ਰਿਸ਼ ਹੈ। ਤੁਹਾਨੂੰ ਵੀ ਪਤਾ ਹੈ ਵੀ ਉਸ ਸਿਚੁਏਸ਼ਨ ਦੇ ਵਿੱਚ ਫੋਨ ਨੂੰ ਵਰਤਣਾ ਬਹੁਤ ਔਖਾ ਹੁੰਦਾ, ਕਿਉਂਕਿ ਸੰਗਤ ਦਾ ਕਾਫਲਾ ਬਹੁਤ ਜ਼ਿਆਦਾ ਹੁੰਦਾ। ਪਰ ਫਿਰ ਵੀ ਮੈਂ ਤੁਹਾਡੇ ਲਈ ਇਹ ਬਲੌਗ ਬਣਾਇਆ ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਰਿਹਾ ਜੀ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਮੱਥਾ ਟੇਕਿਆ ਤੇ ਬਾਹਰ ਆਏ। ਹਾਂਜੀ, ਉਸ ਤੋਂ ਬਾਅਦ ਅਸੀਂ ਤਰਨ ਤਾਰਨ ਸਾਹਿਬ ਚਲੇ ਗਏ। ਇੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਸਰੋਵਰ ਬਹੁਤ ਵੱਡਾ ਇੱਥੇ ਦਾ, ਸੁਣਦੇ ਸੀ ਪਰ ਅਸੀਂ ਵੀ ਜਾ ਕੇ ਦਰਸ਼ਨ ਕੀਤੇ, ਪਹਿਲੀ ਵਾਰ ਗਏ ਸੀਗੇ। ਬਹੁਤ ਵਧੀਆ ਲੱਗਿਆ ਇੱਥੇ ਆ ਕੇ ਵੀ। ਬਾਕੀ ਪਤਾ ਹੀ ਹੈ, ਗੁਰਦੁਆਰਾ ਸਾਹਿਬ ਕਿਤੇ ਵੀ ਹੋਵੇ ਸ਼ਾਂਤੀ ਹੁੰਦੀ ਹੈ, ਸਕੂਨ ਮਿਲਦਾ ਜੀ।